ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਅੱਜ ਆਪਾਂ ਇੱਕ ਅਜਿਹੇ ਵਿਸ਼ੇ ਤੇ ਚਰਚਾ ਕਰਦੇ ਹਾਂ ਜੇ ਕਿ ਸੂਤਰਾਂ ਤੋਂ ਪਤਾ ਲੱਗਿਆ ਵੀ ਜਿਹੜਾ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਜ੍ਹਾ ਨਾਲ ਜਿਹੜਾ ਕਿ ਪੰਜਾਬ ਸਰਕਾਰ ਦਾ ਅੱਠ ਕਰੋੜ ਰੁਪਈਆ ਜਿਹੜਾ ਸੀ ਉਹ ਕੱਲੀ ਰੈਲੀ ਤੇ ਖਰਚਾ ਆ ਗਿਆ। ਕਾਰਨ ਅੱਗੇ ਜਾ ਕੇ ਦੱਸਦੇ ਹਾਂ। ਤੇ ਦੂਸਰੇ ਪਾਸੇ ਜੇਕਰ ਇਹ ਨਾ ਹੁੰਦੀ ਤਾਂ ਜਿਹੜੇ ਆ ਤਸਵੀਰ 'ਚ ਚਾਲੀ ਸਾਲਾਂ ਤੋਂ ਲੈ ਕੇ ਇੱਕ ਅਪਾਹਜ ਵਿਅਕਤੀ ਸਾਈਕਲ ਵੀ ਨਹੀਂ ਲੈ ਸਕਿਆ, ਤੇ ਉਹ ਅੱਠ ਲੱਖ ਰੁਪਈਆ ਜਿਹੜਾ ਹੈ ਨਾ ਉਹ ਇਹਨਾਂ ਅਪਾਹਜ ਲੋਕ ਜਾਂ ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਫਾਇਦਾ ਹੋਣਾ ਸੀ ਉਹਦਾ, ਉਹਨਾਂ ਤੇ ਲੱਗ ਕੇ ਉਹਨਾਂ ਦਾ ਜਿਹੜਾ ਸੀ ਵਹੀਕਲ ਆਦਿ ਉਹਨਾਂ ਨੂੰ ਦਿੱਤੇ ਜਾ ਸਕਦੇ ਸੀ। ਇਸ ਕਰਕੇ ਮੈਂ ਸੁਖਬੀਰ ਬਾਦਲ ਨੂੰ ਜ਼ਿੰਮੇਵਾਰ ਕਹਿ ਰਿਹਾ ਇਸ ਗੱਲ ਦਾ। ਕਹੇ ਇਸ ਕਰਕੇ ਕਿਹਾ ਕਿ ਲਓ ਅਸਲ ਜਾਣਕਾਰੀ ਵੀ ਸੂਤਰਾਂ ਤੋਂ ਇਹ ਪਤਾ ਲੱਗਿਆ ਵੀ ਮੁਕਤਸਰ ਮਾਘੀ ਤੇ ਸਿਆਸੀ ਪਾਰਟੀਆਂ ਵੱਲੋਂ ਕਿਸੇ ਵੱਲੋਂ ਵੀ ਕੋਈ ਸਿਆਸੀ ਕਾਨਫਰੰਸ ਨਾ ਕੀਤੇ ਜਾਣ ਦੀ ਭਾਵਨਾ ਸੀਗੀ ਅਤੇ ਨਾ ਕੀਤੇ ਜਾਣ ਦਾ ਕੋਈ ਵਿਚਾਰ ਸੀਗਾ। ਜਦੋਂ ਸੁਖਬੀਰ ਬਾਦਲ ਨੇ ਕਿਹਾ ਵੀ ਜਲਦੀ ਜਲਦੀ ਮੁੱਖ ਮੰਤਰੀ ਬਣ ਜਾਵਾਂ, ਜਿਵੇਂ ਮਰਜ਼ੀ ਬਣ ਜਾਵਾਂ ਪੰਜਾਬ ਦਾ, ਹਰ ਹੀਲਾ ਵਰਤਣ ਲਈ ਤਰਲੋ ਮੱਛੀ ਹੋ ਰਿਹਾ। ਅੱਛਾ, ਉਸ ਟਾਈਮ ਤੇ ਕੀ ਕੀਤਾ ਇਹਨਾਂ ਨੇ? ਰੈਲੀ ਰੱਖ ਦਿੱਤੀ ਸੁਖਬੀਰ ਬਾਦਲ ਨੇ। ਜਦੋਂ ਸੁਖਬੀਰ ਬਾਦਲ ਨੇ ਰੱਖੀ ਤਾਂ ਫਿਰ ਆਮ ਆਦਮੀ ਪਾਰਟੀ ਵੀ ਫਿਰ ਕਿਹੜੀ ਗੱਲੋਂ ਘੱਟ ਸੀਗੀ? ਉਧਰਲੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਜਦੋਂ ਰੱਖਤੀ ਤੇ ਫਿਰ ਬੀਜੇਪੀ ਜਿਹੜੀ ਸੀ ਉਹ ਵੀ ਮਾੜਾ ਮੋਟਾ ਸਿਰ ਨਿਚੋੜਦੀ ਰਹੀ। ਹੋਰ ਜਿਹੜੀਆਂ ਕੋਈ ਇੱਕਾ ਦੁੱਕਾ ਪਾਰਟੀਆਂ ਸੀਗੀਆਂ ਉਹ ਵੀ ਆ ਗਈਆਂ, ਰਵਾਇਤੀ ਪਾਰਟੀਆਂ, ਖੇਤਰੀ ਪਾਰਟੀਆਂ। ਤੇ ਕੁੱਲ ਮਿਲਾ ਕੇ ਅੱਠ ਲੱਖ ਰੁਪਈਆ ਸੂਤਰਾਂ ਤੋਂ ਮਿਲੀ ਜਾਣਕਾਰੀ ਤੇ ਲੱਗਿਆ ਕਿ ਸਰਕਾਰੀ ਖਰਚਾ ਜਿਹੜਾ ਉਹ ਇਸ ਮੁਕਤਸਰ ਸਾਹਿਬ ਆਮ ਆਦਮੀ ਪਾਰਟੀ ਦੀ ਰੈਲੀ ਤੇ ਖਰਚਾ ਆਇਆ। ਤੇ ਇਸ ਤੋਂ ਇਲਾਵਾ ਮੰਨ ਲਓ ਵੀ ਸਰਕਾਰੀ ਬੱਸਾਂ ਕਿੰਨੀਆਂ ਜਿਹੜੀਆਂ ਆਈਆਂ, ਸੋਲਾਂ ਸੌ ਬੱਸ ਆਈ, ਤੇ ਦੂਸਰੇ ਪਾਸੇ ਖੱਜਲ ਖੁਆਰ ਕਿੰਨੇ ਲੋਕ ਹੋਏ, ਸਵਾਰੀਆਂ ਜਿਹੜੀਆਂ ਉਹ ਖੱਜਲ ਖਰਾਬ ਹੋਈਆਂ, ਐਲੀਗੇਸ਼ਨ ਬਹੁਤ ਲੱਗੇ। ਤੇ ਜੇਕਰ ਇਹ ਸੁਖਬੀਰ ਬਾਦਲ ਗਲਤੀ ਨਾ ਕਰਦਾ ਤੇ ਅੱਜ ਇਹੀ ਅੱਠ ਕਰੋੜ ਰੁਪਈਆ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਮ ਵਰਤਣ ਲਈ ਲਾਉਣ ਲਈ ਦਿੱਤਾ ਹੁੰਦਾ ਤੇ ਅੱਜ ਸਾਈਕਲਾਂ ਵਾਲੇ ਲੋਕ ਜਿਹੜੇ ਆ ਤੁਰੇ ਨਹੀਂ ਸੀ ਫਿਰਦੇ। ਵੋਟਾਂ ਤਾਂ ਇਹਨਾਂ ਦੀਆਂ ਵੀ ਹੈਗੀਆਂ। ਇੱਕ ਕੁਦਰਤ ਨੇ ਧੱਕਾ ਕੀਤਾ, ਇੱਕ ਸਰਕਾਰਾਂ ਧੱਕਾ ਕਰਦੀਆਂ, ਇੱਕ ਸਿਆਸੀ ਪਾਰਟੀਆਂ। ਦੱਸੋ ਇਹ ਦੁਨੀਆ 'ਚ ਆਏ ਤੇ ਆਏ ਕੀ, ਇਹਨਾਂ ਦਾ ਕੀ ਫਾਇਦਾ ਹੋਇਆ? ਇਸ ਕਰਕੇ ਹੀ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਚਾਹੇ ਟੈਂਟ ਲਿਆਉਣੇ ਪਏ ਜਾਂ ਫਰਨੀਚਰ ਲਿਆਉਣਾ ਪਿਆ, ਸਾਰਾ ਕੁਛ ਕੁੱਲ ਮਿਲਾ ਕੇ ਕੋਈ ਅੱਠ ਕਰੋੜ ਰੁਪਈਆ ਜਿਹੜਾ ਇਕੱਲੀ ਰੈਲੀ ਦੀ ਭੇਟਾ ਚੜ੍ਹਿਆ, ਜਿਹਦੇ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਆ। ਜੇਕਰ ਇਹ ਰੈਲੀ ਨਾ ਕਰਦੇ ਤਾਂ ਕੋਈ ਸਿਆਸੀ ਪਾਰਟੀ ਰੈਲੀ ਕਰਨ ਨੂੰ ਤਿਆਰ ਨਹੀਂ ਸੀ। ਅੱਜ ਤੱਕ ਇਹੀ ਜਾਣਕਾਰੀ ਦੇ ਰਹੇ ਆ। ਤੇ ਇੱਧਰ ਆ ਜਿਹੜਾ ਅੱਠ ਕਰੋੜ ਨਾਲ ਜਿਨ੍ਹਾਂ ਨੂੰ ਫਾਇਦਾ ਮਿਲਣਾ ਸੀ, ਉਹ ਅੱਜ ਵੀ ਆ ਵੀਡੀਓ ਸੁਣੋ ਇਹ ਕੀ ਕਹਿ ਰਿਹਾ। ਭਰਾ, ਕੀ ਨਾਂ ਤੇਰਾ?
ਪਿੰਦਰਪਾਲ ਜੀ।
ਕਿਹੜਾ ਪਿੰਡ ਆ?
ਮਰਾੜ ਕਲਾਂ ਜੀ।
ਤੇ ਅੱਛਾ, ਕਿੰਨੀ ਉਮਰ ਆ ਤੁਹਾਡੀ?
ਉਮਰ ਹੈਗੀ ਚੁਤਾਲੀ ਛਿਆਲੀ ਸਾਲ ਹੈ ਜੀ।
ਤੇ ਮਤਲਬ ਸ਼ੁਰੂ ਤੋਂ ਹੀ ਲੈ ਕੇ ਤੁਸੀਂ ਅਪਾਹਜ ਹੋ?
ਹਾਂ, ਸ਼ੁਰੂ ਤੋਂ ਲੈ ਕੇ ਅਪਾਹਜ ਹਾਂ ਜੀ।
ਅੱਛਾ, ਕੀ ਕੀ ਸਰਕਾਰ ਵੱਲੋਂ ਸਹੂਲਤਾਂ ਕੀ ਕੀ ਦੇ ਰਹੇ ਆ ਤੁਹਾਨੂੰ ਕੋਈ?
ਬਸ ਕੁਛ ਨਹੀਂ ਸਹੂਲਤ, ਪੈਨਸ਼ਨ ਹੀ ਇਕੱਲੀ ਮਿਲਦੀ।
ਕਿੰਨੀ ਪੈਨਸ਼ਨ ਆ?
ਪੰਦਰਾਂ ਸੌ ਜੀ।
ਅੱਛਾ, ਤੇ ਆਹ ਸਾਈਕਲ ਆਦਿ ਜਿਹੜਾ ਤੁਸੀਂ ਆ ਅਜੇ ਵੀ ਪਿਛਲੇ ਜ਼ਮਾਨੇ ਦਾ ਲਈ ਫਿਰਦੇ ਹੋ, ਪੈਂਚਰ ਵੀ ਸ਼ਾਇਦ ਹੈਗਾ, ਤੇ ਇਹ ਫਿਰ ਸਾਈਕਲ ਕਿਉਂ ਨਹੀਂ ਤੁਹਾਡੇ ਕੋਲੇ ਹੈਗਾ?
ਹਾਂ, ਪਿਛਲੇ ਜ਼ਮਾਨੇ ਦਾ। ਮਿਲਿਆ ਹੀ ਨਹੀਂ ਜੀ।
ਨਹੀਂ, ਉੱਥੇ ਕਿਸੇ ਨੂੰ ਕਿਹਾ ਨਹੀਂ, ਸਰਪੰਚ ਨੂੰ, ਪੰਚ ਨੂੰ, ਜਾਂ ਕੋਈ ਤੇਰਾ ਲੀਡਰਾਂ ਦਾ ਪਿੰਡ ਆ ਸਾਰਾ?
ਨਹੀਂ, ਕੋਈ ਨਹੀਂ ਆਖੇ ਲੱਗਦਾ ਜੀ।
ਕਿਸੇ ਨੇ ਨਹੀਂ ਕੀਤੀ ਸਿਫਾਰਸ਼?
ਹਾਂਜੀ, ਨਹੀਂ ਕੀਤੀ।
ਅੱਛਾ।
ਹਾਂਜੀ।
ਹੁਣ ਵੱਡੀ ਉਮਰ ਹੋਣ ਕਰਕੇ ਚਲਾਉਣ 'ਚ ਵੀ ਮੁਸ਼ਕਲ ਆਉਂਦੀ ਆ?
ਬੜੀ ਮੁਸ਼ਕਲ ਆਉਂਦੀ ਜੀ।
ਜ਼ੋਰ ਲੱਗਦਾ ਹੈ।
ਹਾਂਜੀ ਹਾਂਜੀ।
ਕੀ ਫਿਰ ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਤੋਂ ਆਪਾਂ ਨੂੰ ਤਿੰਨਾਂ ਪੰਜਾਂ ਵਾਲੀ ਉਹ ਜੀ ਸਕੂਟਰੀ ਮਿਲ ਜੇ ਜੀ।
ਜਿਹੜੀ ਚਲਾਉਣ 'ਚ ਆਸਾਨੀ ਨਾਲ ਕੰਮ ਦੇ ਸਕੇ।
ਹਾਂਜੀ ਹਾਂਜੀ, ਸੌਖੇ ਹੋ ਜੀ। ਹਾਂਜੀ, ਸੌਖੇ ਹੋ ਜੀ।
ਲਓ, ਜ਼ਿਲ੍ਹਾ ਪ੍ਰਸ਼ਾਸਨ ਤੱਕ ਤੁਹਾਡੀ ਗੱਲ ਜ਼ਰੂਰ ਲੈ ਕੇ ਜਾਵਾਂਗੇ।
ਠੀਕ ਹੈ ਜੀ ਬਾਈ।
ਤੇ ਇਹ ਜਾਇਜ਼ ਆ ਮੰਗ ਤੁਹਾਡੀ।
ਹਾਂਜੀ।
ਇਹ ਲੇਟ ਆਏ, ਇਸ ਤੋਂ ਪਹਿਲਾਂ ਹੋਣੀ ਚਾਹੀਦੀ ਸੀ। ਧੰਨਵਾਦ।
ਹਾਂਜੀ ਹਾਂਜੀ, ਹੋਣੀ ਚਾਹੀਦੀ।